ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਤਰਪਾਤੀਸ਼ਾ ਦੇ ਦਰਬਾਰ ਵਿੱਚ ਇੱਕ ਸੱਜਣ ਆਉਂਦਾ ਹੈ ਉਹ ਗਰੀਬ ਬੜਾ ਪਰ ਉਹਦੇ ਕੋਲ ਗੁਣ ਹੈ ਕਿ ਉਹ ਅੱਖਰ ਜੋੜ ਕੇ ਕਵਿਤਾ ਲਿਖ ਲੈਂਦਾ ਹੈ ਇਹ ਰੱਬ ਵੱਲੋਂ ਗੁਣ ਹੁੰਦੇ ਨੇ ਸਾਰੇ ਨਹੀਂ ਬੰਦੇ ਲਿਖ ਸਕਦੇ ਤੁਹਾਡੇ ਨਗਰ ਵਿੱਚ ਵੀ ਇੱਕ ਸੱਜਣ ਹੈ ਉਹ ਸ਼ਾਇਦ ਇੱਥੇ ਆਏ ਹੋਣ ਜਾਂ ਨਾ ਹੋਣ ਉਹਨੇ ਸੋਹਣੇ ਸ਼ਬਦ ਅੱਖਰ ਜੋੜ ਕੇ ਜਿਹੜੇ ਲਿਖੇ ਪਾਤਸ਼ਾਹ ਦੀ ਸਿਫਤ ਵਿੱਚ ਉਹ ਸੁਬਹ ਹੋਈ ਉਹਦੀ ਸੋ ਜਦੋਂ ਉਹ ਕਵੀ ਗੁਰੂ ਗੋਵਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਆਇਆ ਗਰੀਬ ਜਿਹਾ ਬੰਦਾ ਪੈਰਾਂ ਦਾ ਜੋੜਾ ਵੀ ਟੁੱਟਿਆ ਮਲੇ ਕੱਪੜੇ ਕਿਸੇ ਗਰੀਬ ਉੱਤੇ ਰੱਬ ਨੂੰ ਜਾਂ ਰੱਬ ਦੇ ਪਿਆਰਿਆਂ ਨੂੰ ਤਰਸਾ ਸਕਦਾ ਦੁਨੀਆ ਨੂੰ ਨਹੀਂ ਆਉਂਦਾ ਗੁਰੂ ਨੂੰ ਆ ਸਕਦਾ ਦੁਨੀਆ ਮਜ਼ਾਕ ਢਾਉਂਦੀ ਜਦੋਂ ਆਇਆ ਉਹਨੇ ਆ ਕੇ ਸਿੱਖਾਂ ਨੂੰ ਪੁੱਛਿਆ ਗੁਰੂ ਗੋਵਿੰਦ ਸਿੰਘ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਸਿੱਖ ਕਹਿੰਦੇ ਤੂੰ ਕੀ ਲੈਣਾ ਹੈ ਕਹਿੰਦਾ ਜੀ ਮੈਂ ਵੀ ਕਵੀ ਆ ਵਿੱਚੋਂ ਦੋ ਚਾਰ ਸਿੱਖ ਬੁੱਲੇ ਕਹਿੰਦੇ ਕੱਪੜੇ ਵੇਖੇ ਤੂੰ ਇਹ ਕਵੀਆਂ ਵਾਲੇ ਜੋੜਾ ਤੇਰਾ ਟੁੱਟਿਆ ਮੈਲੇ ਤੇਰੇ ਕੱਪੜੇ ਨੇ ਉਹ ਤੂੰ ਨਾ ਕਵੀ ਐ ਕਵੀਆਂ ਵਾਲੇ ਕੱਪੜੇ ਵੇਖੇ ਨੇ ਉਹ ਚੁੱਪ ਕਰਕੇ ਇੱਕ ਸਿੱਖ ਨੂੰ ਤਰਸਾਇਆ ਉਹ ਕਹਿੰਦਾ ਭਾਈ ਕੋਈ ਗੱਲ ਨਹੀਂ ਦਿਲ ਹੌਲਾ ਨਾ ਕਰ ਸ਼ਾਮੀ 4 ਵਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਲਾਉਂਦੇ ਨੇ ਕਵੀਆਂ ਦਾ ਤੂੰ ਵੀ ਆ ਜਾਈਂ ਦਰਬਾਰ ਲੱਗਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਕਵੀ ਆ ਗਿਆ ਆ ਕੇ ਨਮਸ਼ਕਾਰ ਕੀਤੇ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਵੱਲ ਵੇਖ ਕੇ ਪਾਤਸ਼ਾਹ ਨੇ ਪੁੱਛਿਆ ਜੀ ਤੁਸੀਂ ਕੌਣ ਹੋ ਉਹ ਹੱਥ ਜੋੜ ਕੇ ਕਹਿੰਦਾ ਜੀ ਮੈਂ ਇੱਕ ਛੋਟਾ ਜਿਹਾ ਕਵੀ ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੀ ਕਿੱਥੋਂ ਆਏ ਹੋ ਕਹਿੰਦਾ ਜੀ ਮੈਂ ਕਟੌੜ ਚ ਰਿਹਸਤ ਤੋਂ ਆਇਆ ਨੈਣਾ ਦੇਵੀ ਦਾ ਪਹਾੜ ਟੱਪ ਕੇ ਕਹਿਲੂਰ ਆਉਂਦਾ ਹੈ ਕਹਿਲੂਰ ਤੋਂ ਅੱਗੇ ਕਟੌੜ ਜਿਵੇਂ ਕਟੌੜ ਚ ਰਿਆਸਤ ਤੋਂ ਆਇਆ। ਪਾਤਸ਼ਾਹ ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਉਹ ਬੰਦੇ ਨੇ ਬੜੇ ਸੁੰਦਰ ਢੰਗ ਨਾਲ ਗੱਲ ਕਹੀ। ਕਹਿੰਦਾ ਜੀ ਗਰੀਬਾਂ ਦਾ ਕਾਹਦਾ ਨਾਮ ਹੁੰਦਾ ਹੈ? ਨਾਮ ਤੇ ਅਮੀਰਾਂ ਦਾ ਹੁੰਦਾ ਹੈ। ਮਹਾਰਾਜ ਗਰੀਬੀ ਵਿੱਚ ਤਾਂ ਚੰਗੇ ਭੱਲੇ ਦਾ ਵੀ ਨਾਮ بگੜ ਜਾਂਦਾ ਹੈ। ਪਾਤਸ਼ਾਹ ਬੜੇ ਖੁਸ਼ ਹੋਏ। ਕਹਿੰਦੇ ਭਾਈ ਫਿਰ ਵੀ ਕੋਈ ਤੁਹਾਡੇ ਮਾਂ ਪਿਓ ਨੇ ਜਿਹੜਾ ਨਾਮ ਰੱਖਿਆ ਹੈ ਉਹ ਦੱਸੋ। ਤਾਂ ਉਹ ਕਵੀ ਬੋਲਿਆ ਕਹਿੰਦਾ ਮਹਾਰਾਜ ਮਾਂ ਪਿਓ ਨੇ ਨਾਮ ਰੱਖਿਆ ਸੀ ਹੰਸਰਾਮ ਤੇ ਮਹਾਰਾਜ ਮੈਂ ਕਦੇ ਹੰਸਰਾਮ ਕੰਨਾ ਨਾ ਸੁਣਿਆ ਨਹੀਂ ਆਪਣਾ ਨਾਮ ਨਾ ਮੈਨੂੰ ਕਿਸੇ ਨੇ ਹੰਸਰਾਮ ਕਿਹਾ ਮਹਾਰਾਜ ਜਦੋਂ ਦਾ ਸੁਣਿਆ ਐਦਾਂ ਹੀ ਸੁਣਿਆ ਲੋਕ ਹੰਸੂ ਹੀ ਕਹਿੰਦੇ ਆ ਉਹ ਹੰਸੂ ਕੋਈ ਕਪਤਾ ਹੀ ਸੁਣਾ ਦੇ ਕਹਿੰਦੇ ਮਹਾਰਾਜ ਹੰਸੂ ਤਾਂ ਸੁਣਿਆ ਹੰਸਰਾਮ ਕਦੇ ਮੈਂ ਸੁਣਿਆ ਨਹੀਂ ਨਾਮ ਮਾਂ ਪਿਓ ਨੇ ਹੰਸਰਾਮ ਰੱਖਿਆ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਅਦਬ ਨਾਲ ਬੋਲੇ ਕਹਿੰਦੇ ਕਵੀ ਹੰਸਰਾਮ ਜੀ ਫਿਰ ਸੁਣਾਓ ਕੋਈ ਕਵਤਾ ਜਦੋਂ ਜੀ ਸੁਣਿਆ ਨਾ ਉਹਨੇ ਨਾਲ ਤਾਂ ਉਹਦੀ ਅੱਖਾਂ ਭਰ ਆਈਆਂ ਬਾਹ ਦੀਨ ਦੁਨੀ ਦੇ ਬਾਦਸ਼ਾ ਐਡਾ ਵੱਡਾ ਦਾਤਾ ਹੋਵੇ ਤੇ ਮੇਰਾ ਨਾਮ ਐਨੇ ਅਦਬ ਨਾਲ ਜੀ ਕਹਿੰਦੇ ਹੋ ਕਵੀ ਹੰਸਰਾਮ ਜੀ ਐਨੇ ਅਦਬ ਨਾਲ ਬਾਦਸ਼ਾ ਕਹਿੰਦੇ ਕਵੀ ਹੰਸਰਾਮ ਜੀ ਸੁਣਾਓ ਕੁਝ ਉਹਨੇ ਫਿਰ ਇੱਕ ਰੁਵਾਈ ਇੱਕ ਕਵਿਤਾ ਸੁਣਾਈ ਜਦੋਂ ਇੱਕ ਕਵਿਤਾ ਸੁਣਾਇਆ ਹਜ਼ੂਰ ਕਹਿੰਦੇ ਹੋਰ ਸੁਣਾਓ ਉਹਨੇ ਇੱਕ ਕਵਿਤਾ ਹੋਰ ਸੁਣਾਈ ਪਾਦਸ਼ਾਹ ਕਹਿੰਦੇ ਭਾਈ ਹੋਰ ਸੁਣਾਓ ਉਹਨੇ ਫਿਰ ਸੁਣਾਇਆ ਹਜ਼ੂਰ ਕਹਿੰਦੇ ਜੋ ਹੋਰ ਆਉਂਦਾ ਉਹ ਵੀ ਸੁਣਾਓ ਸਵਾ ਘੰਟਾ ਉਹਦੇ ਕੋਲੋਂ ਸੁਣਦੇ ਰਹੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪਰਸੰਨ ਹੋ ਗਏ ਨਾ ਸੁਣ ਕੇ ਤੇ ਪਾਦਸ਼ਾਹ ਨੇ ਸਜੇ ਕਵੀਆਂ ਦੇ ਦਰਬਾਰ ਵਿੱਚ ਖਜ਼ਾਂਚੀ ਸੱਦਿਆ ਆਪਣਾ ਖਜ਼ਾਂਚੀ ਸੱਦ ਕੇ ਪਾਦਸ਼ਾਹ ਕਹਿੰਦੇ ਖਜ਼ਾਂਚੀ ਰਾਮਚੰਦ ਜੀ ਖਜ਼ਾਨਾ ਵੇਖੋ ਕਿੰਨੀ ਕਮਾਇਆ ਪਈ ਹੈ ਕਹਿੰਦੇ ਮਹਾਰਾਜ ਸਤਿਵਚਨ ਖਜ਼ਾਨਾ ਵੇਖਿਆ ਖਜ਼ਾਨਚੀ ਆ ਕੇ ਕਹਿੰਦਾ ਜੀ 18000 ਰਜਤਪਣ ਪਿਆ ਹੈ ਰਜਤਪਣ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਉਸ ਵਕਤ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ ਕਹਿੰਦੇ ਜੀ 18000 ਰਜਤਪਣ ਪਿਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਖਜ਼ਾਨਾ ਖਾਲੀ ਕਰ ਦਿਓ ਕਹਿੰਦੇ ਖਜ਼ਾਨਚੀ RAMCHAND ਜੀ ਥੈਲੀਆਂ ਭਰ ਲਿਓ ਪੂਰੇ ਦਾ ਪੂਰਾ ਖਜ਼ਾਨਾ ਕਵੀ ਹੰਸਰਾਮ ਜੀ ਨੂੰ ਦੇ دیا۔ ਜਦੋਂ ਇੰਨੀ ਗੱਲ ਕਹੀ ਉਹਨੇ ਹੱਥ ਜੋੜ ਕੇ ਅੱਖਾਂ ਭਰ ਲਈਆਂ ਮਹਾਰਾਜ ਮਜਾ ਕਰਦੇ ਹੋ। ਪਾਦਸ਼ਾਹ ਮੈਨੂੰ ਤਾਂ 2-4 ਮੋਹਰਾਂ ਦੇ ਦਿਓ। ਮੇਰੀ ਗਰੀਬੀ ਕੱਟੀ ਜਾਣੀ ਹੈ। ਮਹਾਰਾਜ ਮੈਂ ਇੰਨਾ ਖਜ਼ਾਨਾ ਕੀ ਕਰਨਾ ਹੈ? ਗਰੀਬ ਬੰਦਾ ਕਿੱਥੇ ਰੱਖਾਂਗਾ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਤੈਨੂੰ ਗਰੀਬ ਨਹੀਂ ਰਹਿਣ ਦੇਣਾ। ਕਵੀ ਹੰਸਰਾਮ ਜੀ ਤੁਹਾਨੂੰ ਰਾਜੇ ਬਣਾਉਣੇ ਰਾਜੇ ਪੂਰਾ ਖਜ਼ਾਨਾ ਤੁਹਾਨੂੰ ਥੈਲੀਆਂ ਭਰ ਲੈਂਦੀਆਂ ਖਜ਼ਾਨਾ ਖਾਲੀ ਕੀਤਾ 18000 ਰਜਿਤਪਨ ਮੋਹਰੇ ਰੱਖ ਦਿੱਤੀਆਂ ਥੈਲੀਆਂ ਪੂਰੇ ਭਰਿਆ ਹੋਇਆ ਪੰਡਾਲ ਦੀਵਾਨ ਦਿਖੇ ਫਿਰ ਪਾਤਸ਼ਾਹ ਬੋਲੇ ਕਹਿੰਦੇ ਖਜ਼ਾਨਚੀ ਰਾਮਚੰਦ ਜੀ ਕਹਿੰਦੇ ਮਹਾਰਾਜ ਹੁਕਮ ਕਹਿੰਦੇ ਜਿਹੜਾ ਗਵਾਲੀਅਰ ਦੀ ਸੰਗਤ ਨੇ ਹੱਥੀ ਭੇਂਟ ਕੀਤਾ ਕਹਿੰਦੇ ਹਾਂਜੀ ਮਹਾਰਾਜ ਕਹਿੰਦੇ ਉਹਦੇ ਉੱਤੇ ਪਾਲਕੀ ਸਜਾਓ ਉਹ ਹਾਥੀ ਵੀ ਕਵੀ ਹੰਸ ਰਾਮ ਨੂੰ ਦੇ ਦਿਓ ਜਦੋਂ ਕਿਤੇ ਆਉਣ ਜਾਣ ਹਾਥੀਆਂ ਤੇ ਆਇਆ ਕਰਨ ਕਿਉਂਕਿ ਰਾਜੇ ਲੋਕ ਹਾਥੀਆਂ ਤੇ ਹੁੰਦੇ ਨੇ ਉਹ ਰੋਪਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਾਥੀ ਵੀ ਉਹਨੂੰ ਦਿੱਤਾ ਖਜ਼ਾਨਾ ਵੀ ਦਿੱਤਾ ਜਦੋਂ ਉਹ ਕਟੌੜ ਚ ਰਿਆਸਤ ਵੱਲ ਤੁਰਨ ਲੱਗਾ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਵਿਦਿਆ ਕਰਨ ਆਏ ਪਾਤਸ਼ਾਹ ਨੇ ਕਹਿ ਜੀ ਹਾਥੀ ਤੇ ਬੈਠੋ ਨਾਲ 11 ਸਿੱਖ ਦਿੱਤੇ ਘੋੜਿਆਂ ਤੇ ਖਜ਼ਾਨਾ ਲੱਦਿਆ ਕਹਿੰਦੇ ਜਾਓ ਇਹਦੇ ਪਿੰਡ ਛੱਡ ਕੇ ਆਓ ਜਦੋਂ ਇਹ ਪਿੰਡ ਜਾਵੇ ਨਾ ਇਲਾਕੇ ਦੇ ਲੋਕ ਪਿੰਡ ਦੇ ਵੇਖਣ ਕੋਈ ਕਵੀ ਹੰਸਰਾਮ ਆ ਰਿਹਾ ਕਿਸੇ ਕਵੀ ਹੰਸਰਾਮ ਨੂੰ ਗੁਰੂ ਨੇ ਰਾਜਾ ਬਣਾਤਾ ਇਹਦੇ ਪਿੰਡ ਛੱਡ ਕੇ ਆਓ ਹਾਥੀ ਤੇ ਬਿਠਾਇਆ ਖਜ਼ਾਨਾ ਲੱਦ ਦਿੱਤਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਤ ਤੋਰਨ ਲੱਗੇ ਨਾ ਹੰਸਰਾਮ ਕਵੀ ਰੋ ਪਿਆ ਬਾਦਸ਼ਾਹ ਕਹਿੰਦੇ ਜੀ ਹੁਣ ਕਿਰ ਹੁੰਦੇ ਹੋ ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ ਤੁਸੀਂ ਆਪ ਦਿੱਤਾ ਮਹਾਰਾਜ ਮੈਂ ਖਜ਼ਾਨਾ ਮੰਗਿਆ ਨਹੀਂ ਮਹਾਰਾਜ ਤੁਸੀਂ ਆਪੇ ਹੀ ਦਿੱਤਾ ਹੈ ਹੇ ਪਾਤਸ਼ਾਹ ਹੁਣ ਇੱਕ ਕਿਰਪਾ ਕਰੋ ਇੱਕ ਚੀਜ਼ ਮੈਂ ਮੰਗ ਕੇ ਲੈ ਜਿਹੜੇ ਕੋਲ ਬੰਦੇ ਈਰਖਾ ਕਰਨ ਵਾਲੇ ਸੀ ਨਾ ਉਹ ਵੇਖ ਕੇ ਇੱਕ ਦੂਏ ਨਾਲ ਗੱਲਾਂ ਕਰਨ ਲੱਗ ਪਏ ਕਹਿੰਦੇ ਲਓ ਆ ਗਿਆ ਨਾ ਨੀਚਤਾ ਤੇ ਦਿਖਾਤੀ ਆ ਨੇ ਆਪਣੀ ਕਰੀਬੀ ਮਹਾਰਾਜ ਨੇ ਇੰਨਾ ਕੋਈ ਦਿੱਤਾ ਇਹ ਫਿਰ ਕਹਿੰਦਾ ਮੈਂ ਕੁਝ ਮੰਗਣਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੱਸੋ ਕੀ ਚਾਹੀਦਾ ਕਵੀ ਹੰਸਰਾਮ ਬੋਲਿਆ ਆਹ ਚੀਜ਼ ਆਪਾਂ ਸਾਰਿਆਂ ਨੂੰ ਮੰਗਣ ਦੀ ਲੋੜ ਹੈ ਕਵੀ ਹੰਸਰਾਮ ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ ਤੁਸੀਂ ਆਪੇ ਹੀ ਦਿੱਤਾ ਮੈਂ ਖਜ਼ਾਨਾ ਮੰਗਿਆ ਨਹੀਂ ਤੁਸੀਂ ਖੁਸ਼ ਹੋ ਕੇ ਆਪੇ ਹੀ ਦਿੱਤਾ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੋ ਕਿਰਪਾ ਕਰੋ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਵਿੱਚ ਆ ਕੇ ਕਵੀ ਹੰਸਰਾਮ ਨੂੰ ਘੁੱਟ ਕੇ ਗੱਲ ਨਾਲ ਲਾ ਲਿਆ ਕਹਿੰਦੇ ਹੰਸਰਾਮ ਜੀ ਆਨੰਦਪੁਰ ਸਾਹਿਬ ਆਉਂਦੇ ਰਿਓ ਆਨੰਦਪੁਰ ਸਾਹਿਬ ਆਉਂਦੇ ਰਿਓ ਗੁਰੂ ਨਾਨਕ ਨਦਰ ਕਰਨਗੇ ਤੁਹਾਨੂੰ ਥਾਂ ਜ਼ਰੂਰ ਮਿਲੇਗੀ ਕਦੇ ਕਦੇ 52 ਕਵੀਆਂ ਦੀ ਲਿਸਟ ਪੜਿਓ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 52 ਕਵੀ ਉਹਦੇ ਵਿੱਚ ਇੱਕ ਕਵੀ ਹੰਸਰਾਮ ਜੀ ਵੀ ਪੜੋਂਗੇ ਤੁਸੀਂ ਪਾਦਸ਼ਾ ਨੇ ਥਾਂ ਦਿੱਤੀ ਫਿਰ ਜਦੋਂ ਹਾਥੀ ਤੇ ਬਿਠਾਇਆ ਉਹਨੂੰ ਖਜ਼ਾਨਾ ਲੱਦ ਕੇ ਸਿੱਖ ਤੋਰੇ ਪਾਦਸ਼ਾ ਨੇ ਕਿਹਾ ਮੋਰੇ ਨਗਾਰਾ ਬਜਾਓ ਭਾਈ ਇੱਕ ਸਿੱਖ ਇੱਕ ਘੋੜੇ ਤੇ ਨਗਾਰਾ ਬੰਨਿਆ ਨਗਾਰੇ ਵਜਾ ਕੇ ਉਹਦੇ ਪਿੰਡ ਛੱਡਣ ਗਏ ਤੁਰਨ ਲੱਗੇ ਤੇ ਕਵੀ ਹੰਸ੍ਰਮ ਕਹਿੰਦਾ ਮਹਾਰਾਜ ਸੁਣਿਆ ਸੀ ਕਿ ਨੀਚੇ ਉੱਚ ਕਰੇ ਮੇਰਾ ਗੋਵਿੰਦ ਕਹੂ ਤੇ ਨਾ ਡਰੈ ਮਹਾਰਾਜ ਅੱਜ ਵੇਖ ਲਿਆ ਤੁਸੀਂ ਨੀਮਿਆਂ ਨੂੰ ਉੱਚ ਕਰ ਦਿੰਦੇ ਹੋ ਜਦੋਂ ਕਟੌਚ ਰਿਆਸਤ ਬੜਿਆ ਨਾ ਪਹਾੜ ਟੱਪ ਕੇ ਤਾਂ ਕਟੌੜ ਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਕਟੋਚੀਆ ਉਹ ਸ਼ਿਕਾਰ ਖੇਡਣ ਆਇਆ ਉਹਨੇ ਸ਼ਿਕਾਰ ਖੇਡਦੇ ਆ ਵੇਖਿਆ ਕਹਿੰਦਾ ਹਾਥੀ ਤੇ ਕੋਈ ਬੈਠਾ ਹੁੰਦਾ ਮੋਰੇ ਖਜ਼ਾਨਾ ਲੱਦਿਆ ਨੰਘਾਰਾ ਵੱਜਦਾ ਕੋਈ ਰਾਜਾ ਲੱਗਦਾ ਉਹ ਕਿਰਪਾਲ ਚੰਦ ਕਟੋਚੀਆ ਘੋੜੇ ਤੋਂ ਉਤਰਿਆ ਤੇ ਹੱਥ ਜੋੜ ਕੇ ਅੱਗੇ ਆ ਕੇ ਕਹਿੰਦਾ ਜੀ ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ ਕਵੀ ਹੰਸ ਰਾਮ ਦੀ ਅੱਖਾਂ ਬਹਿਤ ਰੀਆਂ ਉਹ ਪੋਬਨਕਲੀ ਰੋ ਪਿਆ ਵਾ ਵੇ ਦਾਤਿਆ ਜਿਹਦੀ रियासत ਵਿੱਚ ਮੈਨੂੰ ਕੋਈ ਕੁੱਡਿਓ ਖੋਟਾ ਨਹੀਂ ਸੀ ਪੁੱਛਦਾ ਲੋਕ ਹੰਸੂ ਕਹਿੰਦੇ ਸੀ ਅਜ ਉਸ ਰਿਆਸਤ ਦਾ ਰਾਜਾ ਹੱਥ ਜੋੜ ਕੇ ਕਹਿੰਦਾ ਰਾਜੇ ਉਹ ਤੁਸੀਂ ਕੋਈ ਉਹ ਕਵੀ ਹੰਸ੍ਰਾਮ ਅੱਖਾਂ ਭਰ ਕੇ ਰੋਦਿਆ ਕਿਰਪਾਲ ਚੰਦ ਕਟੋਚੀਆ ਰਾਜਾ ਕਹਿੰਦਾ ਜੀ ਰਾਜੇ ਉਹ ਕਿਸੇ ਰਿਆਸਤ ਤੇ ਕਵੀ ਹੰਸ੍ਰਾਮ ਬੋਲਿਆ ਅੱਖਾਂ ਭਰ ਕੇ ਕਹਿੰਦਾ ਮੈਂ ਕੋਈ ਰਾਜਾ ਰੋਜਾ ਨਹੀਂ ਹਾਂ ਕ੍ਰਿਪਾਲ ਚੰਦ ਕਟੋਚੀਆ ਕਹਿੰਦਾ ਜੇ ਰਾਜਾ ਨਹੀਂ ਹਾਥੀ ਤੇ ਕਿਵੇਂ ਬੈਠਾ ਜੇ ਰਾਜਾ ਨਹੀਂ ਆ ਖਜ਼ਾਨਾ ਲੱਦਿਆ ਨਗਾਰਾ ਵੱਜਦਾ ਫਿਰ ਕੌਣ ਹੈ ਰਾਜੇ ਲੋਕ ਹਾਥੀਆਂ ਤੇ ਬੈਂਦੇ ਨੇ ਓਏ ਜੇ ਤੂੰ ਰਾਜਾ ਨਹੀਂ ਫਿਰ ਕੌਣ ਹੈ ਕ੍ਰਿਪਾਲ ਚੰਦ ਕਟੋਚੀਆ ਜਦੋਂ ਪੁੱਛਦਾ ਕਵੀ ਹੰਸਰਮ ਪਤਕੀ ਕਹਿੰਦਾ ਕਹਿੰਦਾ ਮੈਂ ਕੋਈ ਰਾਜਾ ਨਹੀਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ ਮੈਂ ਕੋਈ ਰਾਜਾ ਨਹੀਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ ਜਿਹੜੀ ਗੱਲ ਫਿਰ ਹੰਸਰਾਮ ਕਵੀ ਨੇ ਕਹੀ ਉਹ ਕਹਿੰਦਾ ਗੁਰੂ ਗੋਬਿੰਦ ਕੇ ਮੰਗੇ ਕਵੀ ਰਾਜ ਚਲੇ ਜਾਤ ਹੈ ਮੈਂ ਇੱਕ ਅਨਗੁਣਾ ਜਿਹਾ ਮੰਗਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ ਮੈਂ ਕੋਈ ਰਾਜਾ ਨਹੀਂ ਤੇ ਕਿਰਪਾਲ ਚੰਦ ਕਟੋਚੀ ਨੇ ਹੈਰਾਨ ਹੋ ਕੇ ਕਿਹਾ ਸੀ ਕਹਿੰਦਾ ਅੱਛਾ ਜਿਹੜੇ ਦਾਤੇ ਦੇ ਮੰਗਤੇ ਹਾਥੀਆਂ ਤੇ ਆਉਂਦੇ ਨੇ ਓਏ ਦਾਤਾ ਕਿੰਨਾ ਵੱਡਾ ਹੋਏਗਾ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ ਉਹ ਘਰ ਦਾ ਦਾਤਾ ਕਿੰਨਾ ਵੱਡਾ ਹੋਏਗਾ ਕਿਰਪਾਲ ਚੰਦ ਕਟੋਚੀਆ ਕਹਿੰਦਾ ਮੈਂ ਵੀ ਆਨੰਦਪੁਰ ਸਾਹਿਬ ਵੇਖ ਕੇ ਆਉਣੇ ਓਏ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ ਉਹ ਦਾਤਾ ਕਿੰਨਾ ਮਹਾਨ ਹੋਏਗਾ ਸਾਧ ਸੰਗਤ ਜਦੋਂ ਵੀ ਵਕਤ ਬਣੇ ਆਨੰਦਪੁਰ ਸਾਹਿਬ ਜਾਇਆ ਕਰੋ ਕਲਗੀத் ਧਰਪ੍ਰੀਤਮ ਪਾਤਸ਼ਾਹ ਆਪਣਾ ਸਭ ਕੁਝ ਲਟਾ ਕੇ ਸਾਨੂੰ ਇਹ ਮਹਿਲ ਦੇ ਗਏ ਨੇ ਸਾਨੂੰ ਖੁਸ਼ੀਆਂ ਦੇ ਗਏ ਨੇ ਉਸ ਦਾਤੇ ਦਾ ਆਪਾਂ ਸ਼ੁਕਰਾਨਾ ਕਰਨਾ ਹੈ ਮੈਂ ਕਈ ਵਾਰ ਇਹ ਲਾਈਵ ਕਥਾ ਤੋਂ ਬੇਨਤੀ ਕੀਤੀ ਸਿੱਖੋ ਜਦੋਂ ਕਦੇ ਲੋੜ ਪਵੇ ਨਾ ਕੋਈ ਚੀਜ਼ ਮੰਗਣ ਦੀ ਕਦੇ ਵੀ ਲੋੜ ਪਵੇ ਕਿਸੇ ਮੰਗਤੇ ਕੋਲੋਂ ਨਾ ਮੰਗੇਓ ਜਦੋਂ ਮੰਗਣ ਦੀ ਲੋੜ ਪਵੇ ਦਾਤੇ ਕੋਲੋਂ ਮੰਗੇਓ ਸਭ ਕੁਝ ਦੇ ਦਿੰਦਾ